ਈ ਨਾਮ ਹੈ ਭਾਈ ਜੀ ਮੇਰਾ ਨਾਮ ਅਮਨਦੀਪੁਰ ਜੀ ਭਾਈ ਜੀ ਕੀ ਕਹਿਣਾ ਹੋਇਆ ਉਹ ਮੇਰਾ ਸਿਸਟਮ ਹੈ ਸੁਸਾਇਡ ਕਰ ਲਿਆ ਸੀ ਜੀ ਹੋ ਗਿਆ ਸੀ ਤੇ ਮੰਨ ਕੇ ਉਹਨਾਂ ਦਾ ਨਾਮ ਹੈ ਪਰਮਜੀਤ ਕੌਰ ਪਿੰਡ ਘੋੜਨ ਦਾ ਵਾ ਉਹ ਸਾਰੇ ਪਰਿਵਾਰ ਤੋਂ ਦੁਖੀ ਸੀ ਬਹੁਤ ਟਾਈਮ ਦੇ 10 12 ਸਾਲ ਹੋ ਗਏ ਤੇ ਸਸ ਤੇ ਮੰਨ ਕੇ ਪਰੋਣੇ ਵੱਲੋਂ ਕੁੱਟਮਾਰ ਕੀਤੀ ਜਾਂਦੀ ਸੀ ਜੀ ਤਾਂ ਕੀ ਮੰਗ ਕਰ ਰਹੇ ਹੋ ਇਨਸਾਫ ਦੀ ਪਰ ਪਰ ਇਹ ਹੁਣ ਸੁਸਾਈਡ ਹੋਣ ਤੋਂ ਬਾਅਦ ਕੀ ਪੁਲਿਸ ਕਾਰਵਾਈ ਨਹੀਂ ਕਰ ਰਹੀ ਹੈ ਕੀ ਘਟਨਾ ਹੈ ਕਾਰਵਾਈ ਆਏ ਹੈ ਜੀ ਵੀ ਪਰ ਉਹਨੇ ਤਾਂ ਉਹਨਾਂ ਨੇ ਉਸ ਦਿਨ ਹੀ ਗ੍ਰਿਫਤਾਰ ਕਰ ਲਿਆ ਸੀ ਜੀ ਹੁਣ ਸੱਸ ਫਰਾਰ ਹੈ ਸੱਸ ਨੂੰ ਗ੍ਰਿਫਤਾਰ ਨਹੀਂ ਕਰ ਰਹੇ ਤਾਂ ਹੁਣ ਕੀ ਗਾਵੇਂ ਵਸੇ ਕੀ ਰੋਤ ਬਣਾਈ ਜੀ ਸਾਨੂੰ ਇਹੀ ਆ ਜੀ ਵੀ ਇਨਸਾਫ ਦਿੱਤਾ ਜਾਵੇ ਜੀ ਸਾਨੂੰ ਤੇ ਉਹਦੀ ਸੱਸ ਨੂੰ ਗ੍ਰਿਫਤਾਰ ਕੀਤਾ ਜਾਵੇ ਜੀ ਦੋ ਧੰਨਵਾਦ ਐਸਐਸਪੀ ਸਾਹਿਬ ਨੂੰ ਮਿਲਲੇ ਡੀਐਸਪੀ ਸਾਹਿਬ ਨੂੰ ਮਿਲ ਜਿੱਥੇ ਬੰਦੂਗਾ ਨਰਨਾਮਕ ਵਾਲ ਸਿੰਘ ਦੇ ਭਾਰਤੀ ਕਿਸਾਨ ਜੋਨੇ ਨੇ ਨੇਕ ਤੜਕਾਉਂਦਾ ਮਨਜੀਤ ਸਿੰਘ ਧਨੇਰ ਜੀ ਦੇ ਬੰਦੂ ਹਾਂ ਕੀ ਕਹਿਣਾ ਚਾਹੋ ਅਸੀਂ ਸਾਡੇ ਪਿੰਡ ਦੀ ਇਹ ਲੜਕੀ ਸੀਗੀ ਪਰ ਮਜੀਤ ਕੌਰ ਤੇ ਉਹ ਕੋੜੇਨਾਬ ਪਿੰਡ ਲਹਿਰਾਗਾਗਾ ਹਲਕੇ ਦੇ ਵਿੱਚ ਵਿਆਹੀ ਸੀ ਤੇ ਉਹ ਆਪਦੇ ਸਹੁਰੇ ਪਰਿਵਾਰ ਤੋਂ ਤੰਗਾ ਕਿ ਉਹਨੇ ਸੁਸਾਈਡ ਕਰ ਲਿਆ ਸੀਗਾ ਉਹਦਾ ਪਤੀ ਅਮਰੀਕ ਸਿੰਘ ਤਾਂ ਉਹਦੇ ਤੋਂ ਹੀ 28 ਤਰੀਕ ਨੂੰ ਉਹਨਾਂ ਨੇ ਸੁਸਾਈਡ ਕਰਿਆ ਸੀਗਾ ਤੇ 29 ਤਰੀਕ ਨੂੰ ਐਫਆਈਆਰ ਦਰਜ ਹੋਈ ਸੀ ਉਹਨਾਂ ਤੇ ਉਦੋਂ ਪੁਲਿਸ ਨੇ ਅਰੈਸਟ ਕਰ ਲਿਆ ਸੀਗਾ ਪਰ ਉਹਦੀ ਸੱਸ ਹੈ ਜੋ ਚਰਨਜੀਤ ਕੌਰ ਉਹਨੂੰ ਹਜੇ ਤਾਈਂ ਪੁਲਿਸ ਨੇ ਅਰੈਸਟ ਨਹੀਂ ਕਰਿਆ ਨਾ ਹੀ ਉਹ ਕੋਈ ਫਰਾਰ ਹੈ ਉਹ ਘਰੇ ਹੈ ਛਰੇ ਆ ਮੈਂ ਇਹ ਨਹੀਂ ਪਤਾ ਵੀ ਇਹ ਪੁਲਿਸ ਪ੍ਰਸ਼ਾਸਨ ਕਿਸੇ ਸਿਆਸੀ ਦਬਾਅ ਹੇਠ ਹੈ ਜਾਂ ਕੋਈ ਲੈਣ ਦੇਣ ਚ ਉਹਨਾਂ ਦੇ ਚ ਆਇਆ ਹੋਇਆ ਹੈ ਤੇ ਪਰ ਐਸਐਸਪੀ ਸਾਹਿਬ ਨੂੰ ਵੀ ਮਿਲੇ ਤੇ ਡੀਐਸਪੀ ਸਾਹਿਬ ਨੂੰ ਵੀ ਮਿਲੇ ਉਹਨਾਂ ਨੇ ਹਜੇ ਤਾਈਂ ਉਹਨਾਂ ਦੀ ਗ੍ਰਿਫਤਾਰੀ ਦਾ ਭਰੋਸਾ ਤਾਂ ਜਰੂਰ ਦਿੱਤਾ ਪਰ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਿਆ ਹੁਣ ਇਹ ਅਸੀਂ ਪਿੰਡ ਤੌਰ ਤੇ ਦੋਨੇ ਜਥੇ ਬੰਦੀਆਂ ਨੇ ਜਥੇ ਬੰਦੀ ਅਗਰਾਹਾ ਤੇ ਡਟਾਉਣਾ ਅਸੀਂ ਉਹਨਾਂ ਨੂੰ ਪ੍ਰਸ਼ਾਸਨ ਨੂੰ ਤੇ ਡੀਐਸਪੀ ਸਾਹਿਬ ਨੂੰ ਐਸਐਸਪੀ ਸਾਹਿਬ ਨੂੰ ਤੇ ਉੱਥੋਂ ਦੇ ਜਿਹੜੇ ਮੌਜੂਦਾ ਐਸਐਚਓ ਹੈ ਜਿਹੜਾ ਨੇ ਇਹ ਐਫਆਈਆਰ ਕੱਟੀ ਹੈ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਆਂ ਵੀ ਤੁਸੀਂ ਇਹਦਾ ਚਰਨਜੀਤ ਕੌਰ ਨੂੰ ਅਰੈਸਟ ਕਰੋ ਤੇ ਇਹਨਾਂ ਨੂੰ ਬਣਦਾ ਇਨਸਾਫ ਦਿਵਾਓ ਨਹੀਂ ਸਾਨੂੰ ਕੋਈ ਅਗਲਾ ਜਥੇ ਬੰਦੀਆਂ ਵੱਲੋਂ ਅਗਲਾ ਕੋਈ ਸਟੈਪ ਨਾ ਚੱਕਣਾ ਪਵੇ ਜਾਂ ਕੋਈ ਅਸੀਂ ਥਾਣਾ ਘੇਰਗੇ ਜਾਂ ਐਸਐਸਪੀ ਦਫ਼ਤਰ ਘੇਰਗੇ ਜਾਂ ਕੋਈ ਰੋਡ ਜਾਮ ਕਰਨਾ ਪਵੇ ਕੋਈ ਮੁਜ਼ਾਹਰਾ ਕਰਨਾ ਪਵੇ ਤੇ ਇਹਨਾਂ ਦਾ ਛੇਤੀ ਤੋਂ ਛੇਤੀ ਇਹਨਾਂ ਦਾ ਹੱਲ ਕਰਕੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਤੇ ਅਸੀਂ ਇਹਨਾਂ ਦੇ ਨਾਲ ਜਥੇਬੰਦੀਆਂ ਬੰਨੀਆਂ ਖੜੇ ਆਂ ਜਿਹੜੇ ਜਥੇਬੰਦੀ ਬੰਨੀਆਂ ਮੇਰਾ ਨਾਮ ਅਕਵਾਲ ਸਿੰਘ ਜਿਹੜੀ ਭਾਰਤੀ ਕਿਸਾਨ ਜੂਨੇ ਨੇ ਨੇਕ ਤਟਕਾਉਂਦਾ ਮਨਜੀਤ ਸਿੰਘ ਧਨੇਰ ਵੀ ਜਥੇਬੰਦੀ ਚੋਂ ਹਾਂ ਕੀ ਕਹਿਣਾ ਚਾਹੋ ਅਸੀਂ ਸਾਡੇ ਪਿੰਡ ਦੀ ਇਹ ਲੜਕੀ ਸੀਗੀ ਪਰਮਜੀਤ ਕੌਰ ਤੇ ਉਹ ਘੋੜੇਨਾਬ ਪਿੰਡ ਲਹਿਰਾਗਾਗਾ ਹਲਕੇ ਦੇ ਵਿੱਚ ਵਿਆਹੀ ਸੀ ਤੇ ਉਹ ਆਪਦੇ ਸਹੁਰੇ ਪਰਿਵਾਰ ਤੋਂ ਤੰਗ ਆ ਕੇ ਉਹਨੇ ਸੁਸਾਈਡ ਕਰ ਲਿਆ ਸੀਗਾ ਉਹਦਾ ਪਤੀ ਅਮਰੀਕ ਸਿੰਘ ਆ ਉਹਦੇ ਤੋਂ ਹੀ 28 ਤਰੀਕ ਨੂੰ ਉਹਨਾਂ ਨੇ ਸੁਸਾਈਡ ਕਰਿਆ ਸੀਗਾ ਤੇ 29 ਤਰੀਕ ਨੂੰ ਐਫ ਆਰ ਦਰਜ ਹੋਈ ਸੀ ਉਹਨਾਂ ਤੇ ਉਦੋਂ ਪੁਲਿਸ ਨੇ ਅਰੈਸਟ ਕਰ ਲਿਆ ਸੀਗਾ ਪਰ ਉਹਦੀ ਸੱਸ ਹੈ ਜੋ ਚਰਨਜੀਤ ਕੌਰ ਉਹਨੂੰ ਹਜੇ ਤਾਈਂ ਪੁਲਿਸ ਨੇ ਅਰੈਸਟ ਨਹੀਂ ਕਰਿਆ ਨਾ ਹੀ ਉਹ ਕੋਈ ਫਰਾਰ ਹੈ ਉਹ ਘਰੇ ਆ ਛਰੇ ਆ ਮੈਂ ਇਹ ਨਹੀਂ ਪਤਾ ਵੀ ਇਹ ਪੁਲਿਸ ਪ੍ਰਸ਼ਾਸਨ ਕਿਸੇ ਸਿਆਸੀ ਦਬਾਅ ਹੇਠ ਹੈ ਜਾਂ ਕੋਈ ਲੈਣ ਦੇਣ ਚ ਉਹਨਾਂ ਦੇ ਚ ਆਇਆ ਹੋਇਆ ਤੇ ਪਰ ਐਸਐਸਪੀ ਸਾਹਿਬ ਨੂੰ ਵੀ ਮਿਲੇ ਤੇ ਡੀਐਸਪੀ ਸਾਹਿਬ ਨੂੰ ਵੀ ਮਿਲੇ ਉਹਨਾਂ ਨੇ ਹਜੇ ਤਾਈਂ ਉਹਨਾਂ ਦੀ ਗ੍ਰਿਫਤਾਰੀ ਦਾ ਭਰੋਸਾ ਤਾਂ ਜ਼ਰੂਰ ਦਿੱਤਾ ਪਰ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਿਆ ਹੁਣ ਇਹ ਅਸੀਂ ਪਿੰਡ ਤੌਰ ਤੇ ਦੋਨੇ ਜਥੇ ਬੰਦਿਆਂ ਨੇ ਜਥੇ ਬੰਦੀ ਉਗਰਾਹਾ ਤੇ ਡਗਾਉਣਾ ਅਸੀਂ ਉਹਨਾਂ ਨੂੰ ਪ੍ਰਸ਼ਾਸਨ ਨੂੰ ਤੇ ਡੀਐਸਪੀ ਸਾਹਿਬ ਨੂੰ ਐਸਐਸਪੀ ਸਾਹਿਬ ਨੂੰ ਤੇ ਉੱਥੋਂ ਦੇ ਜਿਹੜੇ ਮੌਜੂਦਾ ਐਸਐਚਓ ਹੈ ਜਿਹੜਾ ਨੇ ਇਹ ਐਫਆਈਆਰ ਕੱਟਿਆ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਆਂ ਵੀ ਤੁਸੀਂ ਇਹਦਾ ਜਰਨਜੀਤ ਕੌਰ ਨੂੰ ਅਰੈਸਟ ਕਰੋ ਤੇ ਇਹਨਾਂ ਨੂੰ ਬਣਦਾ ਇਨਸਾਫ ਦਿਵਾਓ ਨਹੀਂ ਸਾਨੂੰ ਕੋਈ ਅਗਲਾ ਜਥੇਬੰਦੀਆਂ ਵੱਲੋਂ ਅਗਲਾ ਕੋਈ ਸਟੈਪ ਨਾ ਚੱਕਣਾ ਪਵੇ ਜਾਂ ਕੋਈ ਅਸੀਂ ਥਾਣਾ ਘੇਰਗੇ ਜਾਂ ਐਸਐਸਪੀ ਦਫ਼ਤਰ ਘੇਰਗੇ ਜਾਂ ਕੋਈ ਰੋਡ ਜਾਮ ਕਰਨਾ ਪਵੇ ਕੋਈ ਮੁਜ਼ਾਹਰਾ ਕਰਨਾ ਪਵੇ ਤੇ ਇਹਨਾਂ ਦਾ ਛੇਤੀ ਤੋਂ ਛੇਤੀ ਇਹਨਾਂ ਦਾ ਹੱਲ ਕਰਕੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਤੇ ਅਸੀਂ ਇਹਨਾਂ ਦੇ ਨਾਲ ਜਥੇਬੰਦੀਆਂ ਬੰਨੀਆਂ ਖੜੇ ਆਂ ਨਾਮ ਹੈ ਮਾਤਾ ਜੀ ਕੀ ਘਟਣਾ ਹੋਗੀ ਮਾਤਾ ਜੀ ਉਹ ਜੀ ਸਾਰੇ ਪਰਿਵਾਰ ਨਾਲ ਤੰਗ ਵਾਲੇ ਸੀ ਕੁੜਦੇ ਮਾਰਦੇ ਸੀਗੇ ਹੂੰ ਤੇ ਉਹਦਾ ਪਤੀ ਬਾਹਲਾ ਤੰਗ ਕਰਦਾ ਸੀ ਹੂੰ ਜਾਣ ਲੱਗਿਆ ਵੀ ਕਲੇਸ਼ ਕਰਦਾ ਸੀ ਆ ਕੇ ਵੀ ਕਲੇਸ਼ ਕਰਦਾ ਸੀ ਇਹਨੂੰ ਰੋਟੀ ਨਹੀਂ ਖਾਣੇ ਮਿਲਦੀ ਸੀ ਤੇ ਗੱਲ ਕਰ ਰਿਹਾ ਉਹਨੇ ਫਿਰ ਆਪਦੇ ਆਪ ਹੀ ਉਹ ਕਰ ਲਿਆ ਉਹਨੂੰ ਧੰਪੀਆਂ ਦਿੱਤੀਆਂ ਨੇ ਉੱਥੇ ਬੈਠੇ ਨੇ ਵੀ ਮੈਂ ਤੈਨੂੰ ਆਹ ਕਰੂੰਗਾ ਆਹ ਕਰੂੰਗਾ ਤੇ ਇੱਕ ਦੋ ਦਿਨ ਘਟਨਾ ਇੱਕ ਮਹੀਨਾ ਹੋ ਗਿਆ ਸੀ ਇੱਕ ਮਹੀਨਾ ਹੋ